ਇਨਕਲਾਬੀ ਐਮਐਲਏ ਜੀ, ਸੱਤਾ ਦੇ ਨਸ਼ੇ 'ਚ ਤੇ ਕੁਰਸੀ ਦੇ ਹੰਕਾਰ ਦੇ ਵਿੱਚ ਕਿ ਹੁਣ ਪੱਗਾਂ ਦਾ ਇਤਿਹਾਸ ਵੀ ਭੁੱਲ ਜਾਓਗੇ?
ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਇਹ ਪੱਗ ਕੋਈ ਆਮ ਕੱਪੜਾ ਨਹੀਂ, ਗੁਰੂਆਂ ਦੀ ਬਖਸ਼ਿਸ਼ ਕੀਤੀ ਹੋਈ ਸ਼ਾਨ ਹੈ, ਗੁਰੂਆਂ ਦਾ ਬਖਸ਼ਿਸ਼ ਕੀਤਾ ਹੋਇਆ ਤਾਜ ਹੈ। ਚੋਣ ਮੈਦਾਨ ਦੇ ਵਿੱਚ ਕਿਉਂ ਛਿੜੀ ਹੈ? ਭਰਾ ਮਾਰੂ ਤੇ ਪੱਗ ਉਤਾਰੂ ਜੰਗ। ਵੈਸੇ ਤਾਂ ਹਰ ਸਰਕਾਰ ਦੇ ਵਿੱਚ ਪੱਗਾਂ ਲੱਥਦੀਆਂ ਰਹੀਆਂ ਨੇ, ਪਰ ਇਸ ਵਾਰ ਆਪ ਸਰਕਾਰ ਦੇ ਐਮਐਲਏ ਵੱਲੋਂ ਪੱਗਾਂ ਦੇ ਵਿੱਚ ਕਿਹੜੇ ਕਿੱਲ ਹੁੰਦੇ ਵਾਲੇ ਬਿਆਨ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਕਟਹਿਰੇ ਦੇ ਵਿੱਚ ਖੜੀ ਹੋ ਗਈ।
ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਉਹ ਪਹਿਲਾਂ ਪੱਗਾਂ ਲੈ ਜਾਓ ਆਪਣੀਆਂ ਆ ਕੇ, ਪਛਾਣ ਕੇ ਲੈ ਜਾਓ ਪੱਗਾਂ, ਫੇਰ ਗੱਲ ਕਰਿਓ।
ਪਹਿਲਾਂ ਨੂੰ ਸੇਕ ਦੇਣਾ।
ਉਹ ਪਹਿਲਾਂ ਬੰਦਿਆਂ ਨੂੰ ਪੁੱਛੋ,
ਪਹਿਲਾਂ ਨੂੰ ਸੇਕ ਦੇਣਾ, ਫੇਰ ਆ ਜਾਓ।
ਰੰਧਾਵੇ ਦੀ ਜ਼ੁਬਾਨ ਫਿਸਲਦੇ ਹੀ ਪੰਜਾਬ ਦੇ ਵਿੱਚ ਅਣਖੀ, ਗੈਰਤਮੰਦ ਤੇ ਜਾਗਦੀਆਂ ਜ਼ਮੀਰਾਂ ਵਾਲਿਆਂ ਦਾ ਖੂਨ ਖੌਲ ਉੱਠਿਆ। ਕਹਿਣ ਲੱਗੇ, ਪੱਗ ਬਣੀ ਕੱਪੜੇ ਤੋਂ ਬੇਸ਼ੱਕ ਭਾਵੇਂ, ਇਸ ਪੱਗ ਦੇ ਵਿੱਚ ਵੀ ਇਤਿਹਾਸ ਬੋਲੇ। ਪੱਗ ਸੱਜੀ ਨਾ ਰੰਗਾਂ ਦੀ ਖੇਡ ਹੋਲੀ, ਵੱਜੀ ਸਿਰਾਂ ਤੇ ਖੂਨ ਦੇ ਖੇਡ ਹੋਲੇ। ਸਿਰੋਂ ਲੱਥ ਜਾਵੇ ਬੰਦਾ ਮਰੇ ਜਿਉਂਦਾ, ਸਿਰ ਲੱਥ ਜਾਵਣ ਪੱਗ ਨਾ ਡੋਲੇ। ਮੂਦਲ ਰੱਖੀ ਨਾ ਜਿਨ੍ਹਾਂ ਨੇ ਲੱਜ ਪੱਗ ਦੀ, ਮਿਲੇ ਮਿੱਟੀ ਵਿੱਚ ਥਾਂ ਥਾਂ ਗਏ ਰੋਲੇ। ਇਹ ਸੱਚ ਹੈ ਆਪ ਵਿਧਾਇਕ ਗੁਰਦੀਪ ਸਿੰਘ ਰੰਧਾਵਾ।
ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਜਗ੍ਹਾ ਡੇਰਾ ਬਾਬਾ ਨਾਨਕ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ।
ਉਹ ਪਹਿਲਾਂ ਪੱਗਾਂ ਲੈ ਜਾਓ ਆਪਣੀਆਂ ਆ ਕੇ, ਪਛਾਣ ਕੇ ਲੈ ਜਾਓ ਪੱਗਾਂ, ਫੇਰ ਗੱਲ ਕਰਿਓ।
ਵਿਸ਼ੇਸ਼ਤਾ ਜੁਝਾਰੂਆਂ ਦੀ ਧਰਤੀ। ਬਿਆਨ, ਪੱਗਾਂ ਨੂੰ ਕਿਹੜਾ ਕਿੱਲ ਲੱਗੇ ਨੇ, ਵੱਜਦੀਆਂ ਵੀ ਨੇ ਤੇ ਲੱਥਦੀਆਂ ਵੀ ਨੇ।
ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਬੇਸ਼ੱਕ ਲੜਾਈ ਝਗੜਿਆਂ ਦੇ ਵਿੱਚ ਬਹੁਤ ਕੁਝ ਵਾਪਰ ਜਾਂਦਾ ਹੈ। ਝਾੜੂ ਵਾਲੇ ਭਾਵੇਂ ਬੜ੍ਹਕਾਂ ਮਾਰਦੇ ਹੋਏ ਕਹਿ ਰਹੇ ਨੇ ਕਿ ਹੁਣ ਸ਼ੇਰ ਨੂੰ ਸਵਾ ਸ਼ੇਰ ਟੱਕਰਿਆ ਹੈ, ਪਰ ਜਿਹੜਾ ਪੱਗਾਂ ਨੂੰ ਟੁੱਟ ਕੇ ਪੈ ਜਾਣਾ, ਫਿਰ ਪੱਗਾਂ ਖੋਹ ਕੇ ਲਿਆਉਣੀਆਂ ਤੇ ਫਿਰ ਲਲਕਾਰਾ ਮਾਰਨਾ ਕਿ ਆ ਜਾਓ, ਆਪਣੀਆਂ ਪੱਗਾਂ ਪਛਾਣ ਕੇ ਲੈ ਜਾਓ। ਇਹ ਤੁਹਾਡੇ ਸਰਦਾਰ ਹੋਣ ਤੇ ਵੀ ਸ਼ੰਕੇ ਖੜੇ ਕਰ ਰਿਹਾ ਹੈ।
ਉਹ ਪਹਿਲਾਂ ਪੱਗਾਂ ਲੈ ਜਾਓ ਆਪਣੀਆਂ ਆ ਕੇ, ਪਛਾਣ ਕੇ ਲੈ ਜਾਓ ਪੱਗਾਂ, ਫੇਰ ਗੱਲ ਕਰਿਓ।
ਪਹਿਲਾਂ ਨੂੰ ਸੇਕ ਦੇਣਾ।
ਉਹ ਪਹਿਲਾਂ ਬੰਦਿਆਂ ਨੂੰ ਪੁੱਛੋ,
ਪਹਿਲਾਂ ਨੂੰ ਸੇਕ ਦੇਣਾ, ਫੇਰ ਆ ਜਾਓ।
ਸਿਰਫ ਇਹੀ ਨਹੀਂ, ਇਸ ਤੋਂ ਬਾਅਦ ਇਨਕਲਾਬੀ ਐਮਐਲਏ ਦਾ ਇਹ ਬਿਆਨ ਆ ਜਾਣਾ ਕਿ ਪੱਗਾਂ ਨੂੰ ਕਿਹੜਾ ਕਿੱਲ ਲੱਗੇ ਨੇ, ਲੱਥ ਹੀ ਜਾਂਦੀਆਂ ਨੇ। ਇੱਕ ਜ਼ਿੰਮੇਵਾਰ ਤੇ ਸੰਵਿਧਾਨਕ ਅਹੁਦੇ ਤੇ ਹੁੰਦਿਆਂ ਇਹ ਬਿਆਨ ਤੁਹਾਨੂੰ ਸ਼ੋਭਾ ਨਹੀਂ ਦਿੰਦੇ ਜਨਾਬ, ਕਿਉਂਕਿ ਪੱਗ ਤੁਹਾਡੇ ਸਿਰ ਤੇ ਵੀ ਉਹੀ ਹੈ ਜੋ ਦੂਜਿਆਂ ਦੀ ਲੱਥੀ ਹੈ।
ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦਿਖਦਾ ਹੀ ਹੋਣਾ, ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਚੋਣਾਂ ਦੌਰਾਨ ਲਾਹੀਆਂ ਪੱਗਾਂ ਦੇ ਵੈਰ ਕਤਲਾਂ ਤੱਕ, ਜੇਲ੍ਹਾਂ ਤੱਕ ਤੇ ਅਗਲੇ 5 ਸਾਲਾਂ ਦੀ ਖੱਜਲ ਖੁਆਰੀ ਤੱਕ ਚੱਲਣੇ ਨੇ। ਜੇ ਕੋਈ ਸ਼ੱਕ ਹੈ ਤਾਂ ਜਿਨ੍ਹਾਂ ਨੇ ਨਤੀਜੇ ਭੁਗਤੇ ਹੈ ਉਹਨਾਂ ਨੂੰ ਪੁੱਛ ਲਓ।
ਅਕਸਰ ਲਿਖਿਆ ਮਿਲਦਾ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਪਰ ਇਸ ਲਾਈਨ 'ਚ ਵੀ ਇਨਕਲਾਬੀ ਐਮਐਲਏ ਨੇ ਵਾਧਾ ਕਰ ਦਿੱਤਾ ਹੈ। ਸਰਦਾਰ ਆਪਣੀ ਲੱਥੀ ਦਸਤਾਰ ਦਾ ਆਪ ਜ਼ਿੰਮੇਵਾਰ ਹੈ, ਕਿਉਂਕਿ ਪੱਗਾਂ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਨੇ। ਸਾਵਧਾਨ, ਇਹ ਲੱਥ ਵੀ ਸਕਦੀਆਂ ਨੇ। ਸਾਮ ਦਾਮ ਦੰਡ ਭੇਦ ਵਾਲੇ ਬੰਦੇ ਸਿੱਧਾ ਪੱਗਾਂ ਨੂੰ ਹੀ ਹੁਣ ਪੈ ਗਏ ਨੇ। ਇਹਨਾਂ ਦਾ ਇੱਕ ਐਮਐਲਏ ਪਿੱਛੇ ਜਿਹੇ ਕਹਿੰਦਾ ਸੀ ਕਿ ਅੱਖਾਂ ਦਿਖਾਓਗੇ ਤਾਂ ਅੱਖਾਂ ਕੱਢ ਦਿਆਂਗੇ, ਜੇ ਉਂਗਲ ਕਰੋਗੇ ਤਾਂ ਉਂਗਲ ਵੱਢ ਦਿਆਂਗੇ, ਪਰ ਇੱਧਰ ਤੇ ਨਵੀਂ ਹੀ ਗੱਲ ਨਾਲ ਜੁੜ ਗਈ ਹੈ, ਜੇ ਸਿਰ ਚੁੱਕੋਗੇ ਤਾਂ ਪੱਗਾਂ ਸਿਰ ਤੋਂ ਅੱਡ ਕਰ ਦਿਆਂਗੇ। ਡੰਗਰਾਂ ਵਾਂਗ ਬੰਦੇ ਕੁੱਟੇ ਗਏ, ਪੱਗਾਂ ਲਾਹ ਦਿੱਤੀਆਂ ਗਈਆਂ, ਵਾਲਾਂ ਤੋਂ ਫੜ ਕੇ ਧੂਹਿਆ ਗਿਆ, ਮਾਵਾਂ ਭੈਣਾਂ ਦੀਆਂ ਸ਼ਰੇਆਮ ਗਾਲਾਂ ਕੱਢੀਆਂ ਗਈਆਂ। ਪੁਲਿਸ ਦੀ ਮੌਜੂਦਗੀ ਦੇ ਵਿੱਚ ਇਹ ਸਭ ਵਾਪਰ ਜਾਣਾ ਇਹ ਸ਼ੰਕੇ ਖੜੇ ਕਰਦਾ ਹੈ ਜਿਵੇਂ ਉਹਨਾਂ ਦੀ ਸ਼ਹਿ ਤੇ ਹੀ ਹੋ ਰਿਹਾ ਹੋਵੇ। ਪੁਲਿਸ ਭਾਵੇਂ ਮੂਕ ਦਰਸ਼ਕ ਬਣ ਕੇ ਦੇਖਦੀ ਰਹੀ, ਪਰ ਖੈਰ ਜੇ ਕਿਤੇ ਪੁਲਿਸ ਨਾ ਹੁੰਦੀ ਤਾਂ ਫੇਰ ਸ਼ਾਇਦ ਖੂਨੀ ਖੇਡ ਹੀ ਖੇਡਿਆ ਜਾਣਾ ਸੀ, ਮਗਰ ਤਾਂ ਕੁਝ ਬਚਣਾ ਹੀ ਨਹੀਂ ਸੀ। ਨਾ ਲੋਕ ਸੁਧਰਨੇ ਹੈ ਨਾ ਨੇਤਾ। ਹਰ ਚੋਣ ਦੁਸ਼ਮਣੀਆਂ ਪਵਾ ਕੇ ਦੂਰੀਆਂ ਵਧਾ ਕੇ ਚਲੀ ਜਾਂਦੀ ਹੈ। ਪਰਚੇ ਪੈਂਦੇ ਨੇ, ਸਿਰ ਪਾੜਦੇ ਨੇ, ਪੱਗਾਂ ਲੱਥਦੀਆਂ ਨੇ। ਜਲੰਧਰ 'ਚ ਬਸਪਾ ਨੇਤਾ ਨੂੰ ਨਾਮਜ਼ਦਗੀ ਤੋਂ ਰੋਕਿਆ। ਅੰਮ੍ਰਿਤਸਰ ਦੇ ਵਿੱਚ ਅਕਾਲੀਆਂ ਵੱਲੋਂ ਆਪ ਤੇ ਕੁੱਟਮਾਰ ਦਾ ਦੋਸ਼ ਹੈ। ਕੋਈ ਕਿਸੇ ਦੇ ਕਾਗਜ਼ ਪਾੜ ਗਿਆ ਤੇ ਕੋਈ ਕਾਗਜ਼ ਖੋਹ ਕੇ ਭੱਜ ਗਿਆ। ਹਾਲੇ ਅਸੀਂ ਆਖਦੇ ਹਾਂ ਕਿ ਸਿਆਸਤ ਦੇ ਵਰਤਮਾਨ ਤੋਂ ਲੋਕ ਅੱਕੇ ਪਏ ਨੇ। ਝੋਲੀ ਚੁੱਕ ਨਾ ਕਦੇ ਮੁੱਕਣੇ ਨਾ ਮੁੱਕੇ। ਇਹ ਵੋਟਾਂ ਆਉਂਦੀਆਂ ਰਹਿਣਗੀਆਂ, ਪੰਜਾਬੀ ਲੜਦੇ ਰਹਿਣਗੇ, ਖੱਪਦੇ ਰਹਿਣਗੇ, ਨੁਕਸ ਕੱਢਦੇ ਰਹਿਣਗੇ। ਇਹ ਪੰਜਾਬ ਹੈ ਜਿੱਥੇ ਆਪਣੇ ਟੱਬਰ ਨਾਲੋਂ ਵੱਧ ਲੋਕਾਂ ਨੂੰ ਆਪਣੀ ਪਾਰਟੀ ਦਾ ਫਿਕਰ ਹੁੰਦਾ ਹੈ।